ਮਤ ਸਮਝੀਏ ਕਿ ਇਹ ਕੁਰਸੀ ਹੈ, ਵੱਡੀ ਕੁਰਸੀ ਹੈ ਕਿ ਫੁੱਲਾਂ ਦਾ ਤਾਜ ਹੈ, ਇਹ ਕੰਡਿਆਂ ਦਾ ਵੀ ਤਾਜ ਹੈ, ਕਿਉਂਕਿ ਸਾਡੇ ਐਨ ਆਰ I ਬਹੁਤ ਵੱਡੀਆਂ ਆਸਾਂ ਉਮੀਦਾਂ ਰੱਖਦੇ ਨੇ।
ਹੂੰ ਬਿਲਕੁਲ। ਹੂੰ
ਤੁਹਾਨੂੰ ਕੀ ਲੱਗਦਾ ਹੈ ਕਿ ਐਨ ਆਰ I ਸਭਾ ਦੇ ਵਿੱਚ ਹੁਣ ਜੇ ਤੁਹਾਡੇ ਹੱਥ ਕਮਾਨ ਆਈ ਹੈ, ਹੋ ਜਾਊਗਾ ਕੰਮ?
ਐਨ ਆਰ I ਸਭਾ ਮੇਰੇ ਵਾਸਤੇ ਨਵੀਂ ਨਹੀਂ ਹੈ। ਮੈਂ ਸਭਾ ਦੀ ਜਿਹੜੀ ਕਾਰਗੁਜ਼ਾਰੀ ਆ ਜਾਂ ਸਭਾ ਨਾਲ ਰਿਲੇਟਡ ਜੋ ਵੀ ਗਤੀਵਿਧੀਆਂ, ਉਹਨਾਂ ਨਾਲ ਮੈਂ ਕਾਫੀ ਸਾਲਾਂ ਤੋਂ ਜੁੜੀ ਹੋਈ ਹਾਂ। ਸਭ ਤੋਂ ਪਹਿਲਾਂ ਸਾਡਾ ਇਹ ਹੋਏਗਾ ਕਿ ਵਨ ਵਿੰਡੋ ਸਰਵਿਸ ਜਿਹੜੀ ਉਹ ਸ਼ੁਰੂ ਕੀਤੀ ਜਾਏ, ਤਾਂ ਕਿ ਜਦੋਂ ਐਨ ਆਰ ਆਈਜ਼ ਆਉਂਦੇ ਆ ਤੇ ਟਾਈਮ ਘੱਟ ਹੁੰਦਾ ਆ ਤੇ ਉਹਨਾਂ ਨੂੰ ਥਾਂ ਥਾਂ ਜਾ ਕੇ ਅਲੱਗ-ਅਲੱਗ ਦਰਵਾਜ਼ੇ ਮਤਲਬ ਸਰਕਾਰਾਂ ਦੇ ਉਹ ਨਾ ਖੜਕਾਣੇ ਪੈਣ।
ਪਿਛਲੀ ਵਾਰ ਸਰਕਾਰ ਨੇ ਮਿਲਣੀ ਕਰਵਾਈ, ਐਨ ਆਰ I ਮਿਲਣੀ।
ਹਾਂਜੀ,
ਉਹ ਮਿਲਣੀ ਦੇ ਵਿੱਚ ਜਿਹੜਾ ਜੋ ਰਿਜ਼ਲਟ ਨਿਕਲਣਾ ਚਾਹੀਦਾ ਸੀ ਉਹ ਨਿਕਲਿਆ ਨਹੀਂ।
ਇਸ ਵਾਰੀ ਜਿਹੜਾ ਹੈ ਕਿ ਮੈਂ ਇਹ ਸਭ ਨੂੰ ਸੱਦਾ ਦੇ ਰਹੀ ਹਾਂ ਐਨ ਆਰ ਆਈਜ਼ ਭੈਣਾਂ ਤੇ ਭਰਾਵਾਂ ਨੂੰ ਕਿ ਤੁਸੀਂ ਜਿਹੜੀ ਤਿੰਨ ਫਰਵਰੀ ਨੂੰ ਐਨ ਆਰ I ਮਿਲਣੀ ਆ, ਉਹਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ। ਡਿਪਾਰਟਮੈਂਟ ਦੇ ਵਿੱਚ, ਗਵਰਨਮੈਂਟ ਦੇ ਵਿੱਚ ਔਰ ਐਨ ਆਰ ਆਈਜ਼ ਦੇ ਵਿੱਚ ਸਾਡੀ ਮੇਨ ਰਿਸਪੌਂਸਿਬਿਲਟੀ ਕਿ ਅਸੀਂ ਐਨ ਆਰ ਆਈਜ਼ ਨੂੰ ਉਹਨਾਂ ਨੂੰ ਅਲੱਗ-ਅਲੱਗ ਧੱਕੇ ਨਾ ਖਾਣੇ ਪੈਣ ਤੇ ਆਪਾਂ ਜਿਹੜੀ ਉਹਨਾਂ ਦੀ ਕੋਈ ਵੀ ਫਾਈਲਸ ਦਾ ਜਾਂ ਕੰਮ ਹੈਗਾ ਆ, ਉਹ ਸਰਕਾਰ ਤੋਂ ਜਲਦੀ ਤੋਂ ਜਲਦੀ ਜਿਹੜੀ ਕਰਨ ਦੀ ਅਪੀਲ ਕਰਾਂਗੇ ਅਸੀਂ।
ਜੀ, ਕੀ ਉਹ ਬਿਜ਼ਨਸ ਦਾ ਤਜਰਬਾ ਤੁਹਾਡਾ ਜਿਹੜਾ ਉਹ ਕੋਆਰਡੀਨੇਸ਼ਨ, ਉਹ ਡਾਇਰੈਕਸ਼ਨਸ, ਉਹ ਪਲੈਨਿੰਗਸ, ਉਹ ਸਾਰਾ ਕੁਝ ਇੱਥੇ ਕੰਮ ਆਊਗਾ? ਐਨ ਆਰ I ਭੈਣਾਂ ਭਰਾਵਾਂ ਨੇ ਉਧਰ ਬੈਠੇ ਨੇ ਵੀ ਇੱਧਰ, ਉਹ ਇੱਧਰ ਆਣ ਕੇ ਕਾਰੋਬਾਰ ਕਰਨਾ ਤਾਂ ਚਾਹੁੰਦੇ ਆ, ਪਰ ਉਹਨਾਂ ਨੂੰ ਉਹੋ ਜਿਹਾ ਐਟਮੋਸਫੇਅਰ ਨਹੀਂ ਮਿਲਦਾ, ਉਹੋ ਜਿਹੀਆਂ ਸੁੱਖ ਸਹੂਲਤਾਂ ਨਹੀਂ ਮਿਲਦੀਆਂ। ਇਸ ਦਰਮਿਆਨ ਤੁਸੀਂ ਕਿਵੇਂ ਬ੍ਰਿਜ ਬਣਨ ਦਾ ਜਿਹੜਾ ਉਹ ਆਪਣਾ ਇੱਕ ਵੱਡਾ ਕੰਮ ਕਰੋਗੇ?
ਇਸ ਤਰ੍ਹਾਂ ਹੈ ਕਿ ਜਿਹੜਾ ਐਨ ਆਰ ਆਈਜ਼ ਇਨਵੈਸਟਮੈਂਟ ਤਾਂ ਕਰਦੇ ਪਰ ਉਹਨਾਂ ਨੂੰ ਸਿਕਿਉਰਿਟੀ ਨਹੀਂ ਰਹਿੰਦੀ।
ਜੀ
ਉਹਦਾ ਰੀਜ਼ਨ ਇਹ ਹੈ ਕਿ ਇੱਕ ਐਨ ਆਰ I ਜਿਹੜਾ ਐਕਟ ਹੈਗਾ ਆ, ਉਹ ਐਨ ਆਰ I act ਜਿਹੜਾ ਸਾਡਾ ਇਹ ਰਹੇਗਾ ਕਿ ਉਹਨੂੰ ਅਮਲੇ ਦੇ ਵਿੱਚ ਲਿਆਂਦਾ ਜਾਵੇ। ਪ੍ਰੈਜ਼ੀਡੈਂਟ ਦੀ ਪੋਜੀਸ਼ਨ ਵੀ ਚੇਂਜ ਹੁੰਦੀ ਰਹਿੰਦੀ ਆ ਹਰ ਦੋ ਸਾਲਾਂ ਬਾਅਦ, ਔਰ ਸਰਕਾਰਾਂ ਦਾ ਵੀ ਇਹੀ ਹੈ ਕਿ ਹਰ ਪੰਜ ਸਾਲ ਬਾਅਦ ਕਿਹੜਾ ਨਵਾਂ ਫੇਸ ਆਣਾ ਸਾਹਮਣੇ।
ਜੀ ਜੀ
ਪਰ ਇਹ ਬੜੀ ਜ਼ਰੂਰੀ ਹੁੰਦਾ ਹੈ ਕਿ ਜਿਹੜਾ ਇੱਕ ਐਕਟ ਹੈ ਉਹ ਯੂਨੀਫਾਰਮ ਹੋਏ ਤੇ ਕੋਈ ਵੀ ਪ੍ਰੈਜ਼ੀਡੈਂਟ ਆਵੇ ਸਭਾ ਦਾ ਤੇ ਕੋਈ ਵੀ ਸਰਕਾਰ ਆਏ, ਐਨ ਐਨ ਆਰ ਆਈਜ਼ ਦੇ ਜਿਹੜੇ ਇੰਟਰਸਟ ਆ ਉਹ ਪ੍ਰੋਟੈਕਟਡ ਰਹਿਣ।
ਜੀ ਇਕੱਲਾ ਇਕੱਲਾ ਐਨ ਆਰ I ਕਿ ਕੈਬਨਿਟ ਮਿਨਿਸਟਰ ਸਮਝਦਾ,
ਬਿਲਕੁਲ। ਹੂੰ ਹੂੰ ਹੂੰ
ਉਹਨਾਂ ਦੀਆਂ ਆਸਾਂ ਉਮੀਦਾਂ ਤੇ ਖਰਾ ਉਤਰਨ ਦੇ ਵਾਸਤੇ ਬੜੀਆਂ ਵੱਡੀਆਂ ਚੁਣੌਤੀਆਂ ਤੁਹਾਡੇ ਸਾਹਮਣੇ ਹੋਣਗੀਆਂ।
ਹੂੰ
ਸਤਿ ਸ਼੍ਰੀ ਅਕਾਲ, Live Punjabi TV ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਐਨ ਆਰ I ਸਭਾ ਪੰਜਾਬ ਜੋ ਪੂਰੀ ਤਰ੍ਹਾਂ ਦੇ ਨਾਲ ਮੌਜੂਦਾ ਸਮੇਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਇਸ ਵੇਲੇ ਨਿਰਜੀਵ ਪਈ ਸੀ, ਬੇਹਰਕਤ ਪਈ ਸੀ, ਉਸ ਨੂੰ ਹੁਣ ਇੱਕ ਨਵੀਂ ਹਰਕਤ ਦਿੰਦਿਆਂ ਚੋਣਾਂ ਕਰਵਾਈਆਂ ਗਈਆਂ। ਉਹਨਾਂ ਚੋਣਾਂ ਦੇ ਵਿੱਚੋਂ ਇੱਕ ਨਵਾਂ ਇਤਿਹਾਸ ਸਿਰਜ ਕੇ ਸਾਡੇ ਪੰਜਾਬ ਦੀ ਕੁੜੀ, ਜਿਸ ਦਾ ਸਬੰਧ ਆਸਟ੍ਰੇਲੀਆ ਨਾਲ ਤਾਂ ਹੈ ਪਰ ਜੜ੍ਹਾਂ ਜਿਸ ਦੀਆਂ ਪੰਜਾਬ ਦੇ ਵਿੱਚ ਨੇ, ਪਰਵਿੰਦਰ ਕੌਰ ਬੰਗਾ ਅੱਜ ਐਨ ਆਰ I ਸਭਾ ਪੰਜਾਬ ਦੇ ਪ੍ਰਧਾਨ ਚੁਣੇ ਗਏ ਨੇ ਔਰ ਉਹਨਾਂ ਦੇ ਨਾਲ ਮੁਲਾਕਾਤ ਖਾਸ ਤੌਰ ਤੇ ਤੁਹਾਡੇ ਵਾਸਤੇ, ਕਿਉਂਕਿ ਤੁਸੀਂ ਸਾਨੂੰ ਲਗਾਤਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਦੇਖਦੇ ਹੋ, ਸੁਣਦੇ ਹੋ, ਤੁਹਾਡੀਆਂ ਵੀ ਆਪਣੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੋਣਗੀਆਂ, ਆਪਣੇ ਸਵਾਲਾਤ ਹੋਣਗੇ। ਉਹ ਸਵਾਲਾਤ ਅਸੀਂ ਅੱਜ ਐਨ ਆਰ I ਸਭਾ ਪੰਜਾਬ ਦੇ ਨਵੇਂ ਚੁਣੇ ਗਏ ਪ੍ਰਧਾਨ ਸਾਹਿਬਾ ਪਰਵਿੰਦਰ ਕੌਰ ਬੰਗਾ ਜੀ ਦੇ ਨਾਲ ਕਰਾਂਗੇ। ਸਭ ਤੋਂ ਪਹਿਲਾਂ ਤੇ ਤੁਹਾਨੂੰ ਅਸੀਂ ਜੀ ਆਇਆਂ ਵੀ ਕਹਿੰਦੇ ਹਾਂ ਤੇ ਨਾਲ ਦੀ ਨਾਲ ਸਾਡੇ ਵੱਲੋਂ ਮੁਬਾਰਕਾਂ ਵੀ।
Thank you very much ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਹ ਜਿਹੜੇ ਐਨ ਆਰ I ਸਭਾ ਪੰਜਾਬ ਆ, ਹਾਲੇ ਤੁਹਾਡੇ ਵਾਸਤੇ ਇਹ ਬਿਲਕੁਲ ਇੱਕ ਨਵਾਂ, ਇੱਕ ਨਵੀਂ ਜੌਬ ਆ, ਕਿਉਂਕਿ ਤੁਸੀਂ ਆਪਣਾ ਬਿਜ਼ਨਸ ਜਿਹੜਾ ਆ ਉਹ ਅੱਛੇ ਤਰੀਕੇ ਨਾਲ ਰਨ ਕੀਤਾ ਹੈ। ਕਿ ਉਹ ਬਿਜ਼ਨਸ ਦਾ ਤਜਰਬਾ ਤੁਹਾਡਾ ਜਿਹੜਾ ਉਹ ਕੋਆਰਡੀਨੇਸ਼ਨ, ਉਹ ਡਾਇਰੈਕਸ਼ਨਸ, ਉਹ ਪਲੈਨਿੰਗਸ, ਉਹ ਸਾਰਾ ਕੁਝ ਇੱਥੇ ਕੰਮ ਆਊਗਾ?
ਐਨ ਆਰ I ਸਭਾ ਮੇਰੇ ਵਾਸਤੇ ਨਵੀਂ ਨਹੀਂ ਹੈ।
ਹੂੰ
ਮੈਂ ਸਭਾ ਦੀ ਜਿਹੜੀ ਕਾਰਗੁਜ਼ਾਰੀ ਆ ਜਾਂ ਸਭਾ ਨਾਲ ਰਿਲੇਟਡ ਜੋ ਵੀ ਗਤੀਵਿਧੀਆਂ, ਉਹਨਾਂ ਨਾਲ ਮੈਂ ਕਾਫੀ ਸਾਲਾਂ ਤੋਂ ਜੁੜੀ ਹੋਈ ਹਾਂ।
ਜੀ।
ਤੇ ਸਭਾ ਦੀ ਜਿਹੜੀ ਪ੍ਰਧਾਨਗੀ ਆ, ਉਹ ਮੇਰੇ ਲਈ ਜ਼ਰੂਰ ਨਵੀਂ ਆ।
ਜੀ।
ਔਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਬਿਜ਼ਨਸ ਵੂਮਨ ਆ, ਸਟ੍ਰੈਟਜੀ ਮੇਕਿੰਗ, ਪਲੈਨਿੰਗ ਸਟ੍ਰੈਟਜੀ, ਕਿੱਦਾਂ ਕਿਸੇ ਸੰਸਥਾ ਨੂੰ ਰਨ ਕਰਨਾ ਤੇ ਹਿਊਮਨ ਆਪਣੀ ਡੀਲਿੰਗ ਲੋਕਾਂ ਦੇ ਨਾਲ, ਸੋਸ਼ਲ ਡੀਲਿੰਗਸ, ਔਰ ਉਹ ਮੈਂ ਚੰਗੀ ਤਰ੍ਹਾਂ ਜਿਹੜੀ ਹੈਗੀ ਆ ਉਹ ਤੋਂ ਭਲੀ ਭਾਂਤੀ ਵਾਕਿਫ ਹਾਂ।
ਜੀ। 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 ਜੀ।
ਔਰ ਮੈਨੂੰ ਲੱਗਦਾ ਕਿ ਜਿਹੜਾ ਮੇਰਾ ਬਿਜ਼ਨਸ ਰਨ ਕਰਨ ਦਾ ਐਕਸਪੀਰੀਅੰਸ ਹੈ ਔਰ ਜਿਹੜੀ ਮੇਰੀ ਸੋਸ਼ਲ ਡੀਲਿੰਗ ਆ ਔਰ ਜਿਹੜਾ ਸਰਕਾਰਾਂ ਦੇ ਨਾਲ, ਬਾਕੀ ਸਰਕਾਰੀ ਅਦਾਰਿਆਂ ਦੇ ਨਾਲ ਜਿਹੜੀ ਡੀਲਿੰਗਸ ਹੈਗੀਆਂ, ਉਹ ਉਹਨਾਂ ਤੋਂ ਮੈਂ ਵਾਕਿਫ ਹਾਂ, ਉਹਨਾਂ ਦੇ ਜਿਹੜੇ ਪ੍ਰੋਸੈਸ ਆ।
ਜੀ। ਜੀ।
ਔਰ ਮੈਨੂੰ ਪੂਰਾ ਯਕੀਨ ਹੈ ਕਿ ਜਿਹੜੀ ਮੇਰੀ ਨੌਲੇਜ ਹੈਗੀ ਆ, ਉਹ ਪ੍ਰੋਸੈਸ ਔਰ ਸਾਰਾ ਕੁਝ ਜਿਹੜਾ ਹੈਗਾ ਉਹ ਅੱਛੀ ਤਰ੍ਹਾਂ ਉਹ ਜਿਹੜੀ ਮੇਰੀ ਨੌਲੇਜ ਆ ਉਹ ਯੂਜ਼ ਹੋਏਗੀ।
ਜੀ।
ਹਾਂਜੀ।
ਔਰ ਜੇਕਰ ਹੁਣ ਆਪਾਂ ਐਨ ਆਰ I ਸਭਾ ਪੰਜਾਬ ਦੀ ਗੱਲ ਕਰਦੇ ਹਾਂ, ਤੁਸੀਂ ਜਿਵੇਂ ਕਹਿੰਦੇ ਹੋ ਕਿ ਇਹਦੇ ਨਾਲ ਤੁਹਾਡਾ ਵਾਹ ਵਾਸਤਾ ਕੋਈ ਪੁਰਾਣਾ ਕਾਫੀ ਲੰਮੇ ਸਮੇਂ ਤੋਂ, ਕੋਈ ਨਵਾਂ ਇਹਦੇ ਵਿੱਚ ਨਹੀਂ ਹੈ। ਹਾਂ, ਪ੍ਰਧਾਨਗੀ ਦੀ ਕੁਰਸੀ ਜਿਹੜੀ ਹੋ ਸਕਦੀ ਉਹ ਨਵੀਂ ਹੋਈ ਹੈ, ਪਰ ਤੁਹਾਨੂੰ ਲੱਗਦਾ ਕਿ ਇੱਥੇ ਐਨ ਆਰ I ਸਭਾ ਪੰਜਾਬ ਦੇ ਲਈ ਜੋ ਸਾਡੇ ਐਨ ਆਰ I ਭੈਣ ਭਰਾ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਨੇ, ਇੱਕ ਨੀਰਸਤਾ ਜਿਹੀ, ਇੱਕ ਖਲਾ ਜਿਹਾ ਪੈਦਾ ਹੋ ਗਿਆ ਸੀ, ਉਸ ਖਲਾ ਨੂੰ, ਉਸ ਖੱਪੇ ਨੂੰ ਹੁਣ ਭਰਨਾ ਜਿਹੜਾ ਉਹ ਸਮਾਂ ਮੰਗਦਾ?
ਇਸ ਤਰ੍ਹਾਂ ਹੈ ਕਿ ਜਿਹੜੀ ਐਨ ਆਰ I ਸਭਾ ਆ, ਇਹਦੇ ਵਿੱਚ ਪ੍ਰਧਾਨਗੀ ਪਹਿਲਾਂ ਕਾਫੀ ਦੇਰ ਤੋਂ ਇਲੈਕਸ਼ਨਸ ਨਹੀਂ ਹੋਏ ਔਰ ਜਿਹੜੇ ਇਲੈਕਸ਼ਨਸ ਹੋਏ ਵੀ ਤਾਂ ਉਹ ਕਿਸੇ ਰੀਜ਼ਨ ਕਰਕੇ ਜਿਹੜੇ ਪ੍ਰਧਾਨ ਆ ਉਹ ਪ੍ਰੋਪਰਲੀ ਇੱਥੇ ਪ੍ਰੈਜ਼ੈਂਟ ਨਹੀਂ ਰਹਿ ਸਕੇ ਪਿਛਲੀ ਵਾਰ, ਤਾਂ ਇਹ ਖਲਾ ਤਾਂ ਹੈ।
ਜੀ। ਜੀ। ਹੂੰ
ਔਰ ਆਲਰੇਡੀ ਤੁਸੀਂ ਦੇਖ ਸਕਦੇ ਆ ਕਿ ਫਰਾਈਡੇ ਨੂੰ ਇਲੈਕਸ਼ਨਸ ਹੋਏ ਸੀ ਔਰ ਅੱਜ ਟਿਊਜ਼ਡੇ ਆ ਤੇ ਮੈਂ ਕੱਲ੍ਹ ਵੀ ਆਈ ਸੀ ਆਫਿਸ।
ਜੀ।
ਪੂਰੀ ਪੂਰੀ ਜਿਹੜੀ ਆਪਾਂ ਡਟ ਚੁੱਕੇ ਆ ਔਰ ਮੈਂ ਆਪਣਾ ਪੂਰਾ ਇੱਕ ਸੌ ਇੱਕ ਪਰਸੈਂਟ ਆਪਣਾ ਐਫਰਟ ਔਰ ਆਪਣਾ ਟਾਈਮ ਸਭਾ ਨੂੰ ਦੇਣ ਲਈ ਬਿਲਕੁਲ ਵਚਨਬੱਧ ਆ ਔਰ ਆਲਰੇਡੀ ਅਸੀਂ ਜਿਹੜੇ ਕੰਮ ਹੈਗੇ ਉਹ ਸ਼ੁਰੂ ਕਰ ਦਿੱਤੇ ਹੋਏ ਆ।
ਹੂੰ ਜੀ। ਜੀ, ਕਿਹੜੇ ਕਿਹੜੇ ਮੇਨ ਕੰਮ ਜਿਹੜੇ ਤੁਹਾਡੇ ਜ਼ਿਹਨ ਦੇ ਵਿੱਚ ਨੇ, ਤੁਸੀਂ ਸੋਚ ਰੱਖੇ ਨੇ, ਤੁਹਾਡਾ ਟੀਚਾ, ਉਦੇਸ਼ ਜਿਹੜਾ ਆਬਜੈਕਟਸ ਤੁਹਾਡੇ ਹੈਗੇ ਆ ਕਿ ਹਾਂ ਐਨ ਆਰ I ਸਭਾ ਦੇ ਵਿੱਚ ਮੈਂ ਹੁਣ ਇਹ ਇਹ ਕੰਮ ਕਰਨੇ ਨੇ ਤਾਂ ਕਿ ਐਨ ਆਰ I ਭੈਣ ਭਰਾ ਜਿਹੜੇ ਹੈਗੇ ਸਾਡੇ ਖੁਸ਼ ਹੋ ਜਾਣ ਔਰ ਖਾਸ ਕਰਕੇ ਸਾਡੇ ਜਿਹੜੇ ਤੇਈ ਹਜ਼ਾਰ ਤੋਂ ਵੱਧ ਜਿਹੜੇ ਵੋਟਰ ਆ ਉਹ ਵੀ ਖੁਸ਼ ਹੋਣ ਕਿ ਹਾਂ ਪਰਵਿੰਦਰ ਕੌਰ ਬੰਗਾ ਹੋਣਾ ਨੇ ਇੱਕ ਅੱਛਾ ਕੰਮ ਕਰਕੇ ਦਿਖਾ ਲਿਆ।
ਹੂੰ ਇਸ ਤਰ੍ਹਾਂ ਹੈ ਕਿ ਅੱਜ ਸਵੇਰੇ ਵੀ ਸਾਡੀ ਮੀਟਿੰਗ ਹੋਈ ਸੀ। ਜਿਹੜੇ ਤੇਈ ਹਜ਼ਾਰ ਵੋਟਰਸ ਹੈਗੇ, ਪਹਿਲਾਂ ਤਾਂ ਅਸੀਂ ਇਹ ਇਕੱਤੀ ਤਰੀਕ ਦਾ ਜਿਹੜਾ ਹੈਗਾ ਆ, ਇਕੱਤੀ ਜਨਵਰੀ ਦਾ, ਉਹ ਟੀਚਾ ਜਿਹੜਾ ਮਿੱਥਿਆ ਆ ਕਿ ਜਿਹੜੀ ਵੋਟਰ ਲਿਸਟ ਉਹਨੂੰ ਰਿਵਾਈਜ਼ ਕੀਤਾ ਜਾਏ, ਔਰ ਉਸ ਤੋਂ ਬਾਅਦ ਵਿੱਚ ਅਸੀਂ ਜਿਹੜੇ ਜਿੰਨੇ ਵੋਟਰਸ, ਕਈ ਉਹਨਾਂ ਚੋਂ ਵੋਟਰਸ ਨਹੀਂ ਵੀ ਹੋਣਗੇ, ਕਿੰਨੇ ਡੈਥ ਹੋ ਚੁੱਕੀ ਹੋਏਗੀ, ਤਾਂ ਅਸੀਂ ਉਹਨਾਂ ਨਾਲ ਡਾਇਰੈਕਟਲੀ ਜਾਂ ਇਨਡਾਇਰੈਕਟ ਵੇਜ਼ ਦੇ ਨਾਲ ਇਨ ਟੱਚ ਹੋਵਾਂਗੇ, ਤਾਂ ਕਿ ਜਿਹੜੇ ਸਭਾ ਨਾਲ ਜੁੜੇ ਹੋਏ ਲੋਕ ਆ ਉਹ ਸਭਾ ਤੋਂ ਕੰਟੀਨਿਊਸ ਉਹਨਾਂ ਨੂੰ ਕੋਈ ਨਾ ਕੋਈ ਅਪਡੇਟ ਮਿਲਦੀ ਰਹੇ।
ਜੀ ਜੀ ਹੂੰ ਜੀ ਜੀ।
ਔਰ ਮੇਨਲੀ ਇਹ ਹੈ। ਔਰ ਦੂਸਰਾ ਜਿਹੜਾ ਹੈ ਕਿ ਜਿਹੜੇ ਕੰਮ ਹੈਗੇ ਆ ਉਹ ਅਸੀਂ ਵਨ ਵਿੰਡੋ ਸਰਵਿਸ N R Is ਵਾਸਤੇ, ਉਹ ਅਸੀਂ ਜਿਹੜੀ ਹੈਗੀ ਆ ਸਭ ਤੋਂ ਪਹਿਲਾਂ ਸਾਡਾ ਇਹ ਹੋਏਗਾ ਕਿ ਵਨ ਵਿੰਡੋ ਸਰਵਿਸ ਜਿਹੜੀ ਉਹ ਸ਼ੁਰੂ ਕੀਤੀ ਜਾਏ, ਤਾਂ ਕਿ ਜਦੋਂ ਐਨ ਆਰ ਆਈਜ਼ ਆਉਂਦੇ ਆ ਤੇ ਟਾਈਮ ਘੱਟ ਹੁੰਦਾ ਆ ਤੇ ਉਹਨਾਂ ਨੂੰ ਥਾਂ ਥਾਂ ਜਾ ਕੇ ਅਲੱਗ-ਅਲੱਗ ਦਰਵਾਜ਼ੇ ਮਤਲਬ ਸਰਕਾਰਾਂ ਦੇ ਉਹ ਨਾ ਖੜਕਾਣੇ ਪੈਣ, ਤੇ ਇੱਕ ਜਗ੍ਹਾ ਦੇ ਉੱਪਰ ਹੀ ਉਹਨਾਂ ਦਾ ਸਮੱਸਿਆਵਾਂ ਦਾ ਹੱਲ ਹੋ ਜਾਏ।
ਜੀ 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 ਜੀ
ਤੇ ਇਹ ਸਾਡਾ ਜਿਹੜੀ ਪ੍ਰਾਇੋਰਟੀ ਬੇਸਿਸ ਦੇ ਉੱਪਰ ਇਹ ਕੰਮ ਰਹੇਗਾ।
ਜੀ ਜੀ।
ਹੂੰ
ਜਿਵੇਂ ਇੱਕ ਐਨ ਆਰ I ਸਭਾ ਔਰ ਇੱਕ ਪੈਰਲਲ ਸਰਕਾਰ ਚੱਲਦੀ ਹੈ ਔਰ ਵਿੱਚ ਵਿਚਾਲੇ ਜਿਹੜੇ ਸਾਡੇ ਐਨ ਆਰ I ਨੇ, ਇਹ ਇੱਕ ਟ੍ਰਾਇੰਗੂਲਰ ਹੈਗਾ।
ਹੂੰ ਹੂੰ ਹੂੰ
ਇਹਦੇ ਵਿੱਚ ਐਨ ਆਰ I ਸਭਾ ਨੇ ਪੰਜਾਬ ਸਰਕਾਰ ਨੂੰ ਉਹਨਾਂ ਦਾ ਹੱਥ ਫੜਾਉਣਾ ਹੈ ਐਨ ਆਰ I ਦਾ।
ਹੂੰ
ਬਹੁਤ ਸਾਰੇ ਐਨ ਆਰ I ਨੇ, ਜੇਕਰ ਆਪਾਂ ਪਿਛਲੀ ਝਾਤ ਮਾਰੀਏ ਕਿ ਜਿੰਨੀ ਪੰਜਾਬ ਦੇ ਵਿੱਚ ਡਿਵੈਲਪਮੈਂਟ ਐਨ ਆਰ I ਨੇ ਕਰਵਾਈ ਹੋਈ ਹੈ, ਵੱਡੇ ਵੱਡੇ ਸ਼ਾਪਿੰਗ ਮਾਲਸ, ਵੱਡੇ ਵੱਡੇ ਸਟੋਰਸ, ਵੱਡੀਆਂ ਵੱਡੀਆਂ ਹੋਰ ਆਪਾਂ ਕਹਿ ਲਈਏ ਦੁਕਾਨਾਂ ਔਰ ਬਹੁਤ ਸਾਰੇ ਰੁਜ਼ਗਾਰ ਜਿਹੜੇ ਦਿੱਤੇ ਹੋਏ ਆ ਐਨ ਆਰ I ਭੈਣਾਂ ਭਰਾਵਾਂ ਨੇ, ਉਧਰ ਬੈਠਿਆਂ ਨੇ ਵੀ ਇੱਧਰ, ਉਹ ਇੱਧਰ ਆਣ ਕੇ ਕਾਰੋਬਾਰ ਕਰਨਾ ਤਾਂ ਚਾਹੁੰਦੇ ਆ ਪਰ ਉਹਨਾਂ ਨੂੰ ਉਹੋ ਜਿਹਾ ਐਟਮੋਸਫੇਅਰ ਨਹੀਂ ਮਿਲਦਾ, ਉਹੋ ਜਿਹੀਆਂ ਸੁੱਖ ਸਹੂਲਤਾਂ ਨਹੀਂ ਮਿਲਦੀਆਂ।
ਹੂੰ
ਇਸ ਦਰਮਿਆਨ ਤੁਸੀਂ ਕਿਵੇਂ ਬ੍ਰਿਜ ਬਣਨ ਦਾ ਜਿਹੜਾ ਉਹ ਆਪਣਾ ਇੱਕ ਵੱਡਾ ਕੰਮ ਕਰੋਗੇ?
ਇਸ ਤਰ੍ਹਾਂ ਹੈ ਕਿ ਜਿਹੜਾ ਐਨ ਆਰ ਆਈਜ਼ ਇਨਵੈਸਟਮੈਂਟ ਤਾਂ ਕਰਦੇ ਪਰ ਉਹਨਾਂ ਨੂੰ ਸਿਕਿਉਰਿਟੀ ਨਹੀਂ ਰਹਿੰਦੀ।
ਜੀ
ਉਹਦਾ ਰੀਜ਼ਨ ਇਹ ਹੈ ਕਿ ਇੱਕ ਐਨ ਆਰ ਆਈ ਜਿਹੜਾ ਐਕਟ ਹੈਗਾ ਆ, ਉਹ ਐਨ ਆਰ ਆਈ ਐਕਟ ਜਿਹੜਾ ਸਾਡਾ ਇਹ ਰਹੇਗਾ ਕਿ ਉਹਨੂੰ ਅਮਲੇ ਦੇ ਵਿੱਚ ਲਿਆਂਦਾ ਜਾਵੇ, ਤਾਂ ਕਿ ਜਿਹੜੀ ਇੱਕ ਤਾਂ ਐਨ ਆਰ ਆਈਜ਼ ਨੂੰ ਆਪਣੀ ਪ੍ਰਾਪਰਟੀਜ਼ ਦੀ ਸਿਕਿਉਰਿਟੀ ਹੋਵੇ, ਇਨਵੈਸਟਮੈਂਟ ਦੀ ਸਿਕਿਉਰਿਟੀ ਹੋਵੇ।
ਜੀ
ਕਿ ਸਰਕਾਰਾਂ ਜਿਹੜੀਆਂ ਹੈਗੀਆਂ, ਦੇਖੋ ਕੋਈ ਸਰਕਾਰ, ਪ੍ਰੈਜ਼ੀਡੈਂਟ ਦੀ ਪੋਜੀਸ਼ਨ ਵੀ ਚੇਂਜ ਹੁੰਦੀ ਰਹਿੰਦੀ ਆ ਹਰ ਦੋ ਸਾਲਾਂ ਬਾਅਦ, ਔਰ ਸਰਕਾਰਾਂ ਦਾ ਵੀ ਇਹੀ ਹੈ ਕਿ ਹਰ ਪੰਜ ਸਾਲ ਬਾਅਦ ਕਿਹੜਾ ਨਵਾਂ ਫੇਸ ਆਣਾ ਸਾਹਮਣੇ।
ਜੀ ਜੀ
ਪਰ ਇਹ ਬੜੀ ਜ਼ਰੂਰੀ ਹੁੰਦਾ ਹੈ ਕਿ ਜਿਹੜਾ ਇੱਕ ਐਕਟ ਹੈ ਉਹ ਯੂਨੀਫਾਰਮ ਹੋਏ ਤੇ ਕੋਈ ਵੀ ਪ੍ਰੈਜ਼ੀਡੈਂਟ ਆਵੇ ਸਭਾ ਦਾ ਤੇ ਕੋਈ ਵੀ ਸਰਕਾਰ ਆਏ, ਐਨ ਐਨ ਆਰ ਆਈਜ਼ ਦੇ ਜਿਹੜੇ ਇੰਟਰਸਟ ਆ ਉਹ ਪ੍ਰੋਟੈਕਟਡ ਰਹਿਣ।
ਜੀ ਜੀ
ਤੇ ਇਸ ਕਰਕੇ ਜਿਹੜਾ ਐਨ ਆਰ ਆਈ ਐਕਟ ਆ ਉਹਨੂੰ ਅਮਲੇ ਦੇ ਵਿੱਚ ਲਿਆਉਣ ਦੀ ਜਿਹੜੀ ਹੈਗੀ ਆ ਉਹ ਮੇਰੀ ਕੋਸ਼ਿਸ਼ ਰਹੇਗੀ ਕਿ ਉਹਨੂੰ ਐਨ ਆਰ ਆਈ ਐਕਟ ਨੂੰ ਪ੍ਰੋਗਰੈਸ ਦੇ ਵਿੱਚ ਲਿਆ ਕੇ ਤਾਂ ਉਹਨੂੰ ਪ੍ਰੋਪਰ ਜਿਹੜਾ ਹੈਗਾ ਫਾਈਨਲਾਈਜ਼ ਕਰ ਦਿੱਤਾ ਜਾਵੇ, ਤਾਂ ਕਿ ਐਨ ਆਰ ਆਈਜ਼ ਨੂੰ ਪ੍ਰੋਟੈਕਸ਼ਨ ਹੋਵੇ ਆਪਣੀ ਇਨਵੈਸਟਮੈਂਟ ਦੀ।
ਹੂੰ ਜੀ ਜੀ।
ਹਾਂਜੀ।
ਕਿਉਂਕਿ ਇੱਥੇ ਵੱਡੇ ਵੱਡੇ ਕਾਰੋਬਾਰ ਲਗਾਉਣ ਦੇ ਵਾਸਤੇ ਬਹੁਤ ਸਾਰੀਆਂ ਪਰਮਿਸ਼ਨਸ ਚਾਹੀਦੀਆਂ ਹੁੰਦੀਆਂ।
ਹੂੰ
ਇੱਕ ਪਿੱਛੇ ਜੇ ਅਸੀਂ ਕਿਸੇ ਨਾਲ ਗੱਲਬਾਤ ਕਰਨ ਗਏ, ਉਹਨੇ ਇੱਕ ਛੋਟੀ ਜਿਹੀ ਕਾਰਟ ਲਾਉਣੀ ਸੀ ਬੱਸ ਦੇ ਉੱਪਰ ਹੀ, ਤੇ ਉਹ ਕਹਿੰਦਾ ਕਿ ਮੈਨੂੰ ਘੱਟੋ ਘੱਟ ਕੋਈ ਸਤਾਰਾਂ ਅਠਾਰਾਂ ਪਰਮਿਸ਼ਨਾਂ ਲੈਣੀਆਂ ਪਈਆਂ।
ਹੂੰ
ਇੱਥੇ ਜੇਕਰ ਕਿਸੇ ਕਾਰੋਬਾਰੀ ਨੇ ਕੋਈ ਬਾਹਰੋਂ ਆਣ ਕੇ, ਮੰਨ ਲਓ ਤੁਸੀਂ ਮੈਲਬੌਰਨ ਦੇ ਵਿੱਚੋਂ ਆਣ ਕੇ ਕੋਈ ਕਾਰੋਬਾਰ ਸ਼ੁਰੂ ਕਰਨਾ, ਤੁਹਾਨੂੰ ਵੀ ਬਹੁਤ ਵੱਡੇ ਪੱਧਰ ਤੇ ਖੱਜਲਤਾਈ ਦਾ ਸਾਹਮਣਾ ਕਰਨਾ ਪੈ ਸਕਦਾ।
ਹੂੰ ਬਿਲਕੁਲ।
ਇਹ ਖੱਜਲਤਾਈ ਨਾ ਹੋਵੇ, ਇਕੱਲੀ ਕਾਗਜ਼ਾਂ ਦੇ ਵਿੱਚ ਸਿੰਗਲ ਵਿੰਡੋ ਦਾ ਇੱਕ ਦ੍ਰਿਸ਼ ਨਾ ਰਹਿ ਜਾਵੇ, ਸਿੰਗਲ ਵਿੰਡੋ ਸੱਚਮੁੱਚ ਹੋ ਜਾਵੇ ਜਿੱਥੇ ਸਾਨੂੰ ਸਾਰੀਆਂ ਸਹੂਲਤਾਂ ਮਿਲਣ।
ਹੂੰ
ਐਨ ਆਰ I ਨੇ ਜੇਕਰ ਇਨਵੈਸਟਮੈਂਟ ਕਰਨੀ ਉੱਥੇ ਕਰੇ, ਉਹਦੇ ਵਾਸਤੇ ਵੱਡੇ ਪੱਧਰ ਤੇ ਯਤਨ ਕਰਨ ਦੀ ਲੋੜ ਹੈ।
ਹੂੰ
ਤੁਹਾਨੂੰ ਕੀ ਲੱਗਦਾ ਹੈ ਕਿ ਐਨ ਆਰ I ਸਭਾ ਦੇ ਵਿੱਚ ਹੁਣ ਜੇ ਤੁਹਾਡੇ ਹੱਥ ਕਮਾਨ ਆਈ ਹੈ, ਹੋ ਜਾਊਗਾ ਕੰਮ?
ਦੇਖੋ, ਇਹਦੇ ਵਿੱਚ ਸਾਡਾ ਪੂਰਾ ਇਹਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਇੱਕ ਸੌ ਇੱਕ ਪਰਸੈਂਟ ਪਹਿਲਾਂ ਐਨ ਆਰ I ਸਭਾ ਦੇ ਵਿੱਚ ਵਨ ਵਿੰਡੋ ਸਰਵਿਸ ਦੀ ਸੁਵਿਧਾ ਸੀ, ਉਸ ਤੋਂ ਬਾਅਦ ਹੌਲੀ ਹੌਲੀ ਤੁਸੀਂ ਇਹ ਕਹਿ ਲਓ ਕਿ ਉਹ ਲੁਪਤ ਹੋ ਗਈ।
ਜੀ।
ਤੇ ਮੈਂ ਇਹ ਕਹਿੰਦੀ ਹਾਂ ਕਿ ਜੇ ਪਹਿਲਾਂ ਸੀ ਤਾਂ ਉਹਨੂੰ ਦੁਬਾਰਾ ਰੀਐਕਟੀਵੇਟ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ।
ਜੀ।
ਤੇ ਦੋ ਹਜ਼ਾਰ, ਅਰਲੀ ਦੋ ਹਜ਼ਾਰ ਦੇ ਵਿੱਚ ਇਸ ਵਨ ਵਿੰਡੋ ਸਰਵਿਸ ਜਿਹੜੀ ਸੀਗੀ ਉਹ ਉਪਲਬਧ ਸੀ। ਹੁਣ ਡਿਪਾਰਟਮੈਂਟਸ ਜਿਹੜੇ ਹੈਗੇ ਉਹ ਅਸੀਂ ਸਰਕਾਰ ਦੇ ਨਾਲ ਮਿਲ ਕੇ ਅਸੀਂ ਪਿਕ ਕਰਾਂਗੇ ਕਿ ਜਿਹੜੇ ਵੱਡੇ ਮਸਲੇ ਆ।
ਜੀ
ਹੁਣ ਕਈ ਮਸਲੇ ਤਾਂ ਬਹੁਤ ਤਰ੍ਹਾਂ ਦੇ ਆ, ਪਰ ਅਸੀਂ ਮੇਨ ਜਿਹੜੇ ਹੈਗੇ ਆ ਤਿੰਨ ਜਾਂ ਚਾਰ, ਮਤਲਬ ਪੰਜ ਮੁੱਦੇ ਚੱਕਾਂਗੇ ਔਰ ਉਹਨਾਂ ਨਾਲ ਰੈਲੇਵੈਂਟ ਜਿਹੜੇ ਡਿਪਾਰਟਮੈਂਟਸ ਹੈਗੇ ਆ ਉਹਦੀ ਅਸੀਂ ਵਨ ਵਿੰਡੋ ਸਰਵਿਸ ਜਿਹੜੀ ਆ ਉਹ ਸ਼ੁਰੂ ਕਰਕੇ ਔਰ ਐਨ ਆਰ I ਦੀ ਜਿਹੜੀ ਵੈਬਸਾਈਟ ਹੈਗੀ ਸਭਾ ਦੀ, ਉਹਦੇ ਉੱਪਰ ਅਸੀਂ ਅਪਡੇਟ ਕਰਾਂਗੇ ਕਿ ਕਿਹੜੇ ਜਿਹੜੇ ਮਸਲੇ ਹੈਗੇ ਆ ਉਹ ਵਨ ਵਿੰਡੋ ਸਰਵਿਸ ਦੇ ਰਾਹੀਂ ਐਨ ਆਰ I ਉਹਦਾ ਜਿਹੜਾ ਫਾਇਦਾ ਹੈ ਉਹ ਚੱਕ ਸਕਦੇ ਆ।
ਜੀ ਬਿਲਕੁਲ, ਜੀ ਜੀ ਜੀ।
ਹੂੰ
ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਰਾਹ ਦੇ ਵਿੱਚ ਸਭ ਤੋਂ ਵੱਡੀਆਂ ਚੁਣੌਤੀਆਂ ਜਿਹੜੀਆਂ, ਕਿਉਂਕਿ ਇਹ ਆਪਾਂ ਮਤ ਸਮਝੀਏ ਕਿ ਇਹ ਇਹ ਕੁਰਸੀ ਹੈ, ਵੱਡੀ ਕੁਰਸੀ ਹੈ ਕਿ ਫੁੱਲਾਂ ਦਾ ਤਾਜ ਹੈ, ਇਹ ਕੰਡਿਆਂ ਦਾ ਵੀ ਤਾਜ ਹੈ, ਕਿਉਂਕਿ ਸਾਡੇ ਐਨ ਆਰ I ਬਹੁਤ ਵੱਡੀਆਂ ਆਸਾਂ ਉਮੀਦਾਂ ਰੱਖਦੇ ਨੇ ਕਿ ਉਹ ਭਾਵੇਂ ਜਦੋਂ ਇੱਧਰ ਆਉਂਦੇ ਨੇ, ਉਹ ਆਪਣੇ ਆਪ ਨੂੰ ਇਕੱਲਾ ਇਕੱਲਾ ਐਨ ਆਰ I ਕਿ ਕੈਬਨਿਟ ਮਿਨਿਸਟਰ ਸਮਝਦਾ।
ਹੂੰ ਹੂੰ ਬਿਲਕੁਲ। ਹੂੰ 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 ਬਿਲਕੁਲ। ਹੂੰ ਹੂੰ ਹੂੰ
ਉਹਨਾਂ ਦੀਆਂ ਆਸਾਂ ਉਮੀਦਾਂ ਤੇ ਖਰਾ ਉਤਰਨ ਦੇ ਵਾਸਤੇ ਬੜੀਆਂ ਵੱਡੀਆਂ ਚੁਣੌਤੀਆਂ ਤੁਹਾਡੇ ਸਾਹਮਣੇ ਹੋਣਗੀਆਂ।
ਹੂੰ ਹੂੰ ਹੂੰ
ਤੁਸੀਂ ਕੀ ਸਮਝਦੇ ਹੋ ਕਿਹੜੀ ਚੁਣੌਤੀ ਹੈ ਜਿਹੜੀ ਸਭ ਤੋਂ ਵੱਡੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗੀ ਕਿ ਜਿਹੜੇ ਆਪਣੇ ਐਨ ਆਰ ਆਈਜ਼ ਭੈਣ ਤੇ ਭਰਾ ਇੱਥੇ ਆਉਂਦੇ ਆ ਉਹ ਬਿਲਕੁਲ ਕੋਆਪਰੇਟ ਕਰਨ। Rome was not built in a day, ਤੇ ਇੱਕ ਦਿਨ ਦੇ ਵਿੱਚ ਚੇਂਜ ਨਹੀਂ ਹੋ ਸਕਦੀ।
ਜੀ
ਦਾ ਮੇਨ ਥਿੰਗ is ਕਿ ਅਸੀਂ ਆਲਰੇਡੀ ਪ੍ਰੋਗਰੈਸ ਦੇ ਵਿੱਚ ਮੈਂ ਹੈਗੀ, ਮੈਂ ਆਲਰੇਡੀ ਕੰਮ ਸ਼ੁਰੂ ਕਰ ਦਿੱਤਾ ਹੋਇਆ ਔਰ ਥੋੜਾ ਜਿਹਾ ਧੈਰਿਆ ਰੱਖੋ ਔਰ ਜਿਹੜਾ ਕੰਮ ਹੈਗਾ ਆ ਉਹ ਜਿਹੜੀਆਂ ਜਿਸ ਤਰ੍ਹਾਂ ਹੁਣ ਐਨ ਆਰ ਆਈਜ਼ ਦੇ ਮਸਲੇ ਆ, ਆਲਰੇਡੀ ਮੈਂ ਆਪਣੇ ਕੁਲੀਗਸ ਹੈਗੇ ਉਹਨਾਂ ਨੂੰ ਕਹਿਤਾ ਵੀ ਜਿਹੜੀਆਂ ਕੰਪਲੇਂਟਸ ਐਨ ਆਰ I ਸਭਾ ਦੇ ਵਿੱਚ ਪੈਂਡਿੰਗ ਹੈਗੀਆਂ ਉਹ ਆਪਾਂ ਉਹਨਾਂ ਦਾ ਹੱਲ ਕੱਢੀਏ।
ਜੀ। ਜੀ
ਤੇ ਦੂਜਾ ਜਿਹੜੇ ਜਿਹੜੇ ਵੀ ਐਨ ਆਰ ਆਈਜ਼ ਨੂੰ ਮਸਲੇ ਹੈਗੇ ਆ, ਮੇਰੀ ਇਹੀ ਸਭ ਨੂੰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹ ਕੰਡੇ ਵੀ ਮਤਲਬ ਤੁਹਾਨੂੰ ਇਹ ਫੁੱਲਾਂ ਦੀ ਸੇਜ ਨਹੀਂ ਹੈਗੀ, ਕੰਡੇ ਵੀ ਤੁਹਾਨੂੰ ਜਿਹੜੇ ਹੈਗੇ ਉਹਨਾਂ ਉੱਪਰ ਤੁਰਨਾ ਪੈ ਸਕਦਾ।
ਜੀ ਜੀ
ਇਹਦੇ ਚ ਇਹ ਵੀ ਕੰਡੇ ਜਿਹੜੇ ਉਹ ਘੱਟ ਤੋਂ ਘੱਟ ਵਿਛਾਏ ਜਾਣ ਤਾਂ ਕਿ ਜਿਹੜਾ ਪਾਥ ਆ ਉਹ ਬਿਲਕੁਲ ਤੁਸੀਂ ਜਿਹੜੇ ਅਗਲੇ ਦੀ ਜਿਹੜੀ ਇੰਟੈਂਸ਼ਨ ਹੈਗੀ ਆ, ਮੇਰੀ ਇੰਟੈਂਸ਼ਨ ਬਿਲਕੁਲ ਇਹ ਹੈਗੀ ਹੈ ਕਿ ਆਪਣੇ ਐਨ ਆਰ ਆਈਜ਼ ਦੇ ਹਿੱਤਾਂ ਵਾਸਤੇ ਅੱਛੀ ਤਰ੍ਹਾਂ ਕੰਮ ਕੀਤਾ ਜਾਵੇ, ਉਹਦੇ ਲਈ ਮੈਂ ਵਚਨਬੱਧ ਆ।
ਹੂੰ ਜੀ
ਔਰ ਕੋਈ ਵੀ ਜਿਹੜਾ ਕੰਮ ਹੈਗਾ ਆ ਉਹ ਸਾਡੇ ਕੋਲ ਤੁਸੀਂ ਆਓ, ਆ ਕੇ ਸਾਨੂੰ ਦੱਸੋ। ਉਸ ਤੋਂ ਬਾਅਦ ਜਿਹੜੀ ਸਾਡੀ ਡਿਊਟੀ ਇਹ ਹੈ ਕਿ ਅਸੀਂ ਉਸ ਚੀਜ਼ ਨੂੰ ਪ੍ਰੋਗਰੈਸ ਕਰਵਾਈਏ।
ਜੀ
ਸਾਡੀ ਡਿਊਟੀ ਜਿਹੜੀ ਐਨ ਆਰ I ਸਭਾ ਆ ਉਹ ਬ੍ਰਿਜ ਆ ਡਿਪਾਰਟਮੈਂਟ ਦੇ ਵਿੱਚ, ਗਵਰਨਮੈਂਟ ਦੇ ਵਿੱਚ ਔਰ ਐਨ ਆਰ ਆਈਜ਼ ਦੇ ਵਿੱਚ।
ਜੀ
ਸਾਡੀ ਮੇਨ ਰਿਸਪੌਂਸਿਬਿਲਟੀ ਕਿ ਅਸੀਂ ਐਨ ਆਰ ਆਈਜ਼ ਨੂੰ ਉਹਨਾਂ ਨੂੰ ਅਲੱਗ-ਅਲੱਗ ਧੱਕੇ ਨਾ ਖਾਣੇ ਪੈਣ ਤੇ ਆਪਾਂ ਜਿਹੜੀ ਉਹਨਾਂ ਦੀ ਕੋਈ ਵੀ ਫਾਈਲਸ ਦਾ ਜਾਂ ਕੰਮ ਹੈਗਾ ਆ ਉਹ ਸਰਕਾਰ ਤੋਂ ਜਲਦੀ ਤੋਂ ਜਲਦੀ ਜਿਹੜੀ ਕਰਨ ਦੀ ਅਪੀਲ ਕਰਾਂਗੇ ਅਸੀਂ।
ਜੀ।
ਔਰ ਮੇਨਲੀ ਸਾਡਾ ਇਹੀ ਹੈਗਾ ਆ। ਔਰ ਜਿਹੜੇ ਐਨ ਆਰ ਆਈਜ਼ ਤੋਂ ਮੈਨੂੰ ਇਹੀ ਹੈ ਕਿ ਤੁਸੀਂ ਕੋਈ ਵੀ ਪ੍ਰੋਬਲਮ ਹੈਗੀ, ਸਾਡੇ ਕੋਲ ਆਓ, ਤਾਂ ਕਿ ਅਸੀਂ ਤੁਹਾਡੇ ਜਿਹੜੇ ਮਸਲੇ ਹੈਗੇ ਉਹਨਾਂ ਨੂੰ ਸੁਣਾਂਗੇ। ਸਾਡੇ ਆਧਾਰ ਦੇ ਉੱਪਰ ਜਿਹੜੇ ਵੀ ਮਸਲੇ ਹੈਗੇ, ਉਹਦਾ ਜਲਦੀ ਤੋਂ ਜਲਦੀ ਅਸੀਂ ਹੱਲ ਜਿਹੜਾ ਉਹ ਕਰਵਾਵਾਂਗੇ।
ਜੀ, ਜਿਵੇਂ ਸਾਡਾ ਜਿਹੜਾ ਐਨ ਆਰ ਆਈ ਸਾਰਾ ਵੋਟਰਸ ਹੈਗੇ ਆ, ਉਹ ਇਸ ਵੇਲੇ ਨੀਰਸਤਾ ਦੀ ਹਾਲਤ ਵਿੱਚ ਪਏ ਹੋਏ ਨੇ, ਸੁਸਤ ਨੇ, ਉਹ ਪੈਸਿਵ ਮੋਡ ਤੇ ਨੇ।
ਹੂੰ
ਐਕਟਿਵ ਮੋਡ ਤੇ ਉਹਨਾਂ ਨੂੰ ਲਿਆਉਣਾ, ਜਿਵੇਂ ਤੁਸੀਂ ਕਿਹਾ ਕਿ ਆਪਾਂ ਜਨਵਰੀ ਇਕੱਤੀ ਤੱਕ ਸਾਡਾ ਇੱਕ ਵੱਡਾ ਪਲਾਨ ਹੈ ਕਿ ਉਹਨਾਂ ਦੀ ਵੋਟਰ ਲਿਸਟ ਸੁਧਾਈ ਹੋਊਗੀ, ਉਹਦੇ ਵਿੱਚ ਸਾਰਾ ਕੁਝ ਹੋਏਗਾ, ਨਵੇਂ ਵੋਟਰ ਵੀ ਆਉਣਗੇ, ਕੁਝ ਕੱਟੇ ਵੀ ਜਾਣਗੇ ਜਿਹੜੇ ਇਸ ਦੁਨੀਆ ਤੇ ਨਹੀਂ ਰਹੇ।
ਬਿਲਕੁਲ। ਹੂੰ
ਨਵੇਂ ਵੋਟਰਾਂ ਨੂੰ ਕਿਵੇਂ ਜੋੜਿਆ ਜਾਊਗਾ? ਕਿਵੇਂ ਕੋਈ ਐਨ ਆਰ ਆਈ ਜਿਹੜਾ ਤੁਹਾਡੇ ਨਾਲ ਤਾਲਮੇਲ ਬਣਾ ਕੇ ਆਪਣੀ ਵੋਟ ਬਣਾਵੇ, ਐਨ ਆਰ ਆਈ ਸਭਾ ਦੇ ਨਾਲ ਜੁੜੇ, ਤੇ ਉਹਨੂੰ ਕੀ ਫਾਇਦਾ ਹੋਏਗਾ?
ਕਿ ਜ਼ਿਆਦਾ ਤੋਂ ਜ਼ਿਆਦਾ ਐਨ ਆਰ ਆਈਜ਼ ਜਿਹੜੇ ਹੈਗੇ ਉਹ ਆਪਣੇ ਸਭਾ ਦੇ ਨਾਲ ਜੁੜਨ ਤੇ ਮੈਂਬਰਸ਼ਿਪ ਲੈਣ।
ਹੂੰ
ਇਸ ਤੋਂ ਇਲਾਵਾ ਸਾਡੀ ਅੱਜ ਮੀਟਿੰਗ ਹੋਈ ਆ, ਉਹਦੇ ਵਿੱਚ ਅਸੀਂ ਇਹ ਦੇਖਾਂਗੇ ਕਿ ਐਨ ਆਰ ਆਈਜ਼ ਜਿਹੜੇ ਸਭਾ ਨੂੰ ਜੁਆਇਨ ਕਰਦੇ ਆ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਜਿਹੜੀਆਂ ਹੈਗੀਆਂ ਫੈਸਿਲਿਟੀਜ਼ ਵੀ ਦੇ ਸਕਦੇ ਆ ਆਪਾਂ, ਤਾਂ ਕਿ ਕਾਰਡ ਦੇ ਲਿੰਕ ਕੁਝ ਫੈਸਿਲਿਟੀਜ਼ ਵੀ ਉਹ ਅਵੇਲ ਕਰ ਸਕਣ। ਇਸ ਤੋਂ ਇਲਾਵਾ ਜਿਹੜਾ ਮੇਨਲੀ ਇਹ ਕਿ ਸਾਡੀ ਅਪੀਲ ਹੈਗੀ ਹੈ ਕਿ ਤੁਸੀਂ ਐਨ ਆਰ ਆਈ ਸਭਾ ਇੱਕ ਜਿਹੜੀ ਰਜਿਸਟਰਡ ਬਾਡੀ ਹੈ ਗਵਰਨਮੈਂਟ ਦੀ, ਔਰ ਇਹ ਜਿਹੜੇ ਐਨ ਆਰ ਆਈ ਜਿੰਨੇ ਜ਼ਿਆਦਾ ਜੁੜਨਗੇ, ਮੈਂਬਰਸ਼ਿਪ ਦੇ ਬੇਸ ਦੇ ਉੱਪਰ ਹੀ ਜਿਹੜੇ ਫੰਡ ਆਉਂਦੇ ਉਹਨਾਂ ਦੇ ਇਹ ਵੀ ਉਹਦੇ ਸਿਰ ਤੇ ਚੱਲਦੀ ਹੈਗੀ ਆ। ਇਹ ਤੋਂ ਇਲਾਵਾ ਅਸੀਂ ਇੱਕ ਕੈਂਪੇਨ ਵੀ ਰਨ ਕਰਾਂਗੇ, ਜਿਹੜੀ ਕਿ ਫਰਵਰੀ ਦੇ ਅਸੀਂ ਸੋਚਿਆ ਹੈਗਾ ਕਿ ਮਿਡ ਤੋਂ ਸ਼ੁਰੂ ਕਰਾਂਗੇ, ਤਾਂ ਕਿ ਜਿਹੜੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਤੇ ਉਸ ਤੋਂ ਬਾਅਦ ਵਿੱਚ ਅਸੀਂ ਅਲੱਗ-ਅਲੱਗ ਡਿਸਟ੍ਰਿਕਟ ਪ੍ਰਧਾਨ ਵੀ ਲਗਾਵਾਂਗੇ, ਤੇ ਉਹਨਾਂ ਨੂੰ ਸਾਡੀ ਇਹੀ ਅਪੀਲ ਰਹੂਗੀ ਕਿ ਜਿੰਨੇ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਮੈਂਬਰਸ ਹੈਗੇ ਉਹ ਜੁੜਨਗੇ, ਉਨੀ ਜਿੰਨੇ ਜ਼ਿਆਦਾ ਬੰਦੇ ਸਾਡੇ ਨਾਲ ਜੁੜਨਗੇ ਐਨ ਆਰ ਆਈਜ਼, ਉਨੀ ਹੀ ਜਿਹੜੀ ਸਭਾ ਹੈ ਉਹ ਸਟਰੋਂਗ ਹੋਊਗੀ।
ਜੀ ਜੀ ਜੀ।
ਹਾਂਜੀ।
ਤੇ ਇੱਕ ਹੋਰ ਗੱਲ ਕਿ ਹੁਣ ਸਰਕਾਰ ਜਿਹੜੀ ਹੈ ਸਾਡੀ, ਪਿਛਲੀ ਵਾਰ ਸਰਕਾਰ ਨੇ ਮਿਲਣੀ ਕਰਵਾਈ, ਐਨ ਆਰ ਆਈ ਮਿਲਣੀ, ਉਹ ਮਿਲਣੀ ਦੇ ਵਿੱਚ ਜਿਹੜਾ ਜੋ ਰਿਜ਼ਲਟ ਨਿਕਲਣਾ ਚਾਹੀਦਾ ਸੀ ਉਹ ਨਿਕਲਿਆ ਨਹੀਂ।
ਹੂੰ ਹੂੰ ਹਾਂਜੀ,
ਉਦੋਂ ਖੈਰ ਐਨ ਆਰ ਆਈ ਸਭਾ ਦਾ ਪ੍ਰਧਾਨ ਜਿਹੜਾ ਸੀ ਉਹ ਵੀ ਨਾਲ ਨਹੀਂ ਸੀ। ਹੁਣ ਇਸ ਵੇਲੇ ਐਨ ਆਰ ਆਈ ਸਭਾ ਦਾ ਪ੍ਰਧਾਨ ਪਰਵਿੰਦਰ ਕੌਰ ਬੰਗਾ ਜੀ ਨਾਲ ਹੋਣਗੇ। ਕੀ ਸਾਨੂੰ ਲੱਗਦਾ ਕਿ ਇਹ ਜਿਹੜੀਆਂ ਮਿਲਣੀਆਂ ਇਹਨਾਂ ਦੇ ਵਿੱਚੋਂ ਸਾਰਥਕ ਨਤੀਜੇ ਨਿਕਲਣਗੇ, ਲੋਕਾਂ ਦੀਆਂ ਆਸਾਂ ਉਮੀਦਾਂ ਦੇ ਸੂਰਜ ਜਿਹੜੇ ਆ ਮੱਧਮ ਪੈ ਗਏ ਨੇ, ਮੁੜ ਚੜਨਗੇ?
ਬਿਲਕੁਲ ਚੜਨਗੇ ਜੀ। ਔਰ ਇਹ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਹਿਲਾਂ ਪ੍ਰਧਾਨ ਜਿਹੜੀ ਪਹਿਲਾਂ ਮਿਲਣੀ ਹੋਈ ਹੈ, ਉਸ time actually N R I ਸਭਾ ਦੇ ਪ੍ਰਧਾਨ ਸੀ ਨਹੀਂ, ਉਹਨਾਂ ਦੀ ਟਰਮ ਖਤਮ ਹੋ ਚੁੱਕੀ ਸੀ। ਔਰ ਇਸ ਵਾਰੀ ਜਿਹੜਾ ਹੈ ਕਿ ਮੈਂ ਇਹ ਸਭ ਨੂੰ ਸੱਦਾ ਦੇ ਰਹੀ ਹਾਂ ਐਨ ਆਰ ਆਈਜ਼ ਭੈਣਾਂ ਤੇ ਭਰਾਵਾਂ ਨੂੰ ਕਿ ਤੁਸੀਂ ਜਿਹੜੀ ਤਿੰਨ ਫਰਵਰੀ ਨੂੰ ਐਨ ਆਰ ਆਈ ਮਿਲਣੀ ਆ, ਉਹਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ। ਜੇ ਤੁਸੀਂ ਪਹਿਲਾਂ ਆਓਗੇ, ਸਾਨੂੰ ਪ੍ਰੋਬਲਮਸ ਦੱਸੋਗੇ, ਤਾਂ ਸਾਡੇ ਕੋਲ ਵੀ ਜਿੱਦਾਂ ਮੇਰਾ ਮੇਰੀ ਜੌਬ ਆ ਕਿ ਸਰਕਾਰ ਦੇ ਅੱਗੇ ਮਸਲੇ ਲੈ ਕੇ ਜਾਣੇ, ਤੇ ਇਹ ਸਾਡਾ ਵਾਅਦਾ ਹੈਗਾ ਹੈ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਐਨ ਆਰ ਆਈ ਮਿਲਣੀ ਦੇ ਉੱਤੇ, ਤੁਹਾਨੂੰ ਆਪਣੀ ਪ੍ਰੋਬਲਮ ਦੱਸੋ, ਆਪਣੇ ਸੁਝਾਅ ਦੱਸੋ, ਤਾਂ ਕਿ ਅਸੀਂ ਇਕੱਠੇ ਰਲ ਕੇ ਜਿਹੜਾ ਹੈਗਾ ਐਨ ਆਰ ਆਈ ਦੇ ਹਿੱਤਾਂ ਵਾਸਤੇ ਤੇ ਪੰਜਾਬ ਦੇ ਹਿੱਤਾਂ ਲਈ ਕੰਮ ਕਰੀਏ।
ਜੀ ਜੀ
ਹੂੰ
ਜੀ ਅਸੀਂ ਆਸ ਕਰਦੇ ਹਾਂ ਕਿ ਐਨ ਆਰ ਆਈ ਨੇ ਜਿਸ ਆਸ ਉਮੀਦ ਦੇ ਨਾਲ ਤੁਹਾਨੂੰ ਇਹ ਜ਼ਿੰਮੇਵਾਰੀ ਬਖਸ਼ੀ ਹੈ, ਤੁਸੀਂ ਉਸ ਜ਼ਿੰਮੇਵਾਰੀ ਨੂੰ ਬਾਖੂਬੀ ਤਨਦੇਹੀ ਦੇ ਨਾਲ ਨਿਭਾਉਂਦਿਆਂ ਹੋਇਆਂ ਉਹਨਾਂ ਦੀਆਂ ਆਸਾਂ ਉਮੀਦਾਂ ਤੇ ਖਰੇ ਉਤਰੋਗੇ। ਸਾਡੇ ਨਾਲ ਮੁਲਾਕਾਤ ਲਈ ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਔਰ ਸ਼ੁਕਰੀਆ ਸਾਡੇ ਦਰਸ਼ਕਾਂ ਦਾ ਵੀ।
thank you, ਮਿਹਰਬਾਨੀ ਜੀ।
ਔਰ ਅਸੀਂ ਆਸ ਕਰਦੇ ਹਾਂ ਕਿ ਆਪਾਂ ਵੀ ਇੱਕ ਹੰਭਲਾ ਮਾਰੀਏ ਐਨ ਆਰ ਆਈ ਸਭਾ ਦੇ ਨਾਲ, ਜਿੱਥੇ ਪਰਵਿੰਦਰ ਕੌਰ ਬੰਗਾ ਜੀ ਨੇ ਕਮਾਨ ਸੰਭਾਲੀ ਹੈ, ਇਹਨਾਂ ਦਾ ਮੋਢਾ ਥਾਪੜਦਿਆਂ ਹੋਇਆਂ, ਪਿੱਠ ਥਾਪੜਦਿਆਂ ਹੋਇਆਂ ਇਹਨਾਂ ਦੇ ਨਾਲ ਖੜ ਕੇ ਇੱਕ ਨਵਾਂ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਇਹ ਪਹਿਲੇ ਮਹਿਲਾ ਪ੍ਰਧਾਨ ਨੇ ਐਨ ਆਰ I ਸਭਾ ਪੰਜਾਬ ਦੇ। ਅੱਜ ਲੋੜ ਹੈ ਕਿ ਆਪਾਂ ਵੀ ਇਹਨਾਂ ਦਾ ਸਾਥ ਦਿੰਦਿਆਂ ਹੋਏ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰੀਏ। ਬਦਲਾਅ ਤਾਂ ਫੇਰ ਹੀ ਆਉਣਗੇ, ਗੱਲਾਂ ਦੇ ਨਾਲ ਬਦਲਾਅ ਨਹੀਂ ਆਉਂਦੇ। ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਹਿਣਾ, Live Punjabi TV ਦੇਖਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.